ਸਟੋਰੀ ਠੀਕ ਹੈ ਜਿੱਥੋਂ ਸਟਾਰਟ ਹੋਈ ਹੈ?
ਹਾਂ।
ਹੈ ਸਹੀ ਹੈ ਤੇਰੇ ਹਿਸਾਬ ਨਾਲ?
ਓਕੇ, ਪਰ ਪਹਿਲਾਂ ਵੀ ਉਹਨੇ ਸਟਾਰਟ ਕੀਤੀ ਸੀ।
ਕਿੱਥੋਂ?
ਪਿਛਲੀ ਸਟੋਰੀ, ਪਰ ਉਹਦਾ ਅੱਗੇ ਪਿੱਛੇ ਲਾਵਾਂਗੇ ਨਾ ਸੀਨ।
ਸ਼ਾਰਟ ਇਹ ਮਿਕਸ ਹੀ ਨਹੀਂ।
ਤੁਸੀਂ ਤਾਂ ਕਾਫੀ ਟਾਈਮ ਬਾਅਦ ਆਏ ਹੋ।
ਤੇ ਤੂੰ ਕਹੇ ਅੱਜ ਫੇਰ ਮਰ ਗਿਆ, ਅੱਜ ਫੇਰ ਮਰ ਗਿਆ, ਤੂੰ ਫੇਰ ਲੱਗ ਗਿਆ ਲਾਉਣ, ਹਨਾ? ਉਹ ਕੋ ਲੈ ਵਾਹੀ ਤੇ ਚਾਰ ਦਿਨਾਂ ਲਾਉਣ ਦੇ ਦੁਬਾਰਾ ਕਿਹਨੇ ਲਵਾਉਣੀ ਆ? ਅੱਛਾ ਇਹ
ਉਂਗਲ ਆ ਗਈ ਸੀ ਓਏ।
ਹੈਲੋ।
ਐਸੇ ਉਂਗਲ ਆ ਗਈ।
ਬਾਈ ਯਾਰ ਦੇਖ ਕੇ ਚਲਾਇਆ ਕਰ।
ਚਲਾਉਣੀ ਨਹੀਂ।
ਉਹ ਡੱਗੀ ਤੇ ਭਾਈ ਨਾ ਹੋਰੇ ਰਾਜੂ।
ਜਿਹੜੀ ਉਹ ਮੈਂ ਚਲਾਈ ਸੀ ਚਿੱਤਰ ਮਾਰਨੀ, ਉਹ ਐ ਚੱਕੀ ਦੀ।
ਬਾਈ ਮੱਲ।
ਇਹ ਕੀ- ਕੀ ਹੋ ਗਿਆ? ਉੱਥੇ WhatsApp ਤੇ ਨਹੀਂ ਲੱਗਿਆ।
ਬਾਈ ਮੱਲ, ਕੀ ਸੀਨ ਆ?
ਇਹ ਫਿਰ ਹਾਰ ਕੇ ਮੈਂ ਕਿਸੇ ਦੇ
ਡਾਇਰੈਕਟਰ ਸਾਹਿਬ ਦੱਸਣਗੇ ਵੀਰੇ, ਉਹ ਫੋਨ ਤੇ ਲੱਗੇ ਹੋਏ ਆ। ਅਸੀਂ ਤਾਂ ਕਠਪੁਤਲੀ ਆ।
ਬਸ ਕੀ ਹੈ ਇੱਥੇ ਇੱਥੇ ਪੈਗ ਲਾਈ ਜਾਂਦੇ ਆ, ਤੁਸੀਂ
ਕਿਹੜੀ ਕੱਟ?
ਨਚਾਉਂਦੇ
ਇਹਦੇ ਗੱਲ ਪੈਣਾ।
ਕਿਵੇਂ ਹੁਕਮ? ਵਧੀਆ ਜੀ।
ਆ ਬਾਈ ਦਾ ਉਹ ਕਰ ਦਿੰਦੇ ਆ, ਬਾਈ ਕੱਟ ਕਰ ਦਈਏ।
ਕਿਹਦਾ ਇਹਦਾ?
ਹੂੰ।
ਯਾਰ ਮੈਨੂੰ ਐ ਮਾੜਾ ਜਿਹਾ ਐ ਉਹ ਮਾਰਦਾ, ਤਰਸ ਜਾਂਦਾ।
ਤਰਸੇ ਮਾਰਦਾ।
ਕੀ ਹੋ ਗਿਆ?
ਦਿਨ ਦਿਹਾੜੇ।
ਹੋਰ ਆਇਆ ਨਹੀਂ ਤੂੰ ਹੁਣ ਇੱਧਰ?
ਦਿਨ ਦਿਹਾੜੀ ਲਾਉਂ।
ਦਿਨ ਦਿਹਾੜੇ ਕਿਹੜੀ ਆ? ਇੱਧਰ ਕਰ, ਲੇਬਲ ਕਰ ਇਹਦਾ।
ਨਹੀਂ ਆਇਆ ਜਾਂਦਾ।
ਪੰਜਾਬ ਪੰਜਾਬ ਰਾਣੋ।
ਹੋਰ ਕਰ ਲਊਗਾ ਇਹ ਰਨ।
ਮੈਂ ਦਲਾ ਦੇ ਬਾਦਾ ਤੂੰ ਇੱਥੋਂ।
ਹਾਂ, ਹੋਰ ਨਾ ਕੁਛ ਬੰਦ ਕਰ ਦੇ ਇਹਨੂੰ।
ਬਾਦਾ ਇੱਥੋਂ, ਤੈਨੂੰ ਮੈਂ ਦੱਸਾਂ ਤੇ ਤੇ
ਉਹ ਇੱਥੇ ਰਹੋ, ਬੰਦ ਕਰ ਦੇ ਇਹਨੂੰ। ਓਹੋ, ਮੇਰੀ ਦਲਤ ਨੂੰ ਆਹੀ ਤਾਂ ਤਾਰ ਦੇਣਾ।
ਹੂੰ ਹੂੰ
ਆਹੀ ਤਾਰ ਦੇਣਾ ਪੀਣ ਦੇ ਉਧਰੋਂ।
ਕਲੋਜ਼ ਲੈ ਲਓ ਭਾਵੇਂ ਇੱਕ ਅੱਧਾ।
ਹੈ ਨਹੀਂ ਨਹੀਂ, ਉੱਥੋਂ ਲਾ ਜਿੱਥੋਂ ਤੂੰ ਕਹਿੰਦੀ ਹੁਣ ਮੈਂ।
ਹਲੇ ਠੀਕ ਹੈ ਬਾਈ।
ਵਧੀਆ, ਸਤਿ ਸ਼੍ਰੀ ਅਕਾਲ।
ਅੱਛਾ ਬਾਈ।
ਚੱਲ ਬਈ।
ਉਹ ਤਲਦੀਪ, ਮੇਰੀ ਦਲਤ ਹੋਣਾ।
ਨਾ, ਪਹਿਲਾਂ ਆਂਟੀ ਬੋਲੂ, ਆਂਟੀ ਮੈਡਮ ਬੋਲਣਾ। ਬੰਦ ਕਰ ਦੇ ਇਹਨੂੰ।
ਬਹਿਣਾ ਨਹੀਂ ਆਪੀ ਬਹਿ ਗਿਆ, ਤੂੰ ਹਟਦਾ ਨਹੀਂ।
ਓਏ ਮੇਰੀ ਦਲਤ।
ਆਇਆ ਇੱਧਰ ਆਇਆ, ਹੁਣ ਤੇਰਾ ਡਾ ਇੱਥੇ ਹੀ ਖੜੇ ਰਹੋ, ਇਹਦਾ ਕਲੋਜ਼ ਲੈ।
ਫੇ ਤਾਂ ਬਹੁਤ ਸਵਾਦ ਹੋਣੀ ਲੌਂਗ ਲੈਚੀਆਂ ਵਾਲੀ ਨਾ। ਹੱਥ ਨੇ ਮਰ ਜਾਂਦਾ, ਡੱਫ ਲੈਂਦਾ ਆਹ ਮੂੰਹ ਤੇ ਤੜਕੇ ਬਹਿ ਗਿਆ ਪੀਣ ਇਹ ਸੱਟੇ ਨੂੰ।
ਉਹ ਮੇਰੀ ਦਲਤ ਥੁੰਦ ਲੈ ਦਲਤ।
ਕੱਟ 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 ਬੈ। ਹਾਂ, ਤੇ ਇਹਨੂੰ ਦ- ਦੁਬਾਰੇ ਕਹਿ ਦੇ ਇੱਥੋਂ ਹੀ ਪਾਣੀ ਜਿਹਾ ਮਾਰ ਕੇ ਸੱਟ ਇਹਨੂੰ। ਇਹਦੋਂ ਤੂੰ ਗੁੱਸੇ ਹੋਣਾ, ਇਹਨੂੰ ਨਾਲ ਲੜਨਾ ਵੀ ਮਾਰਨ ਤੇ ਵੀ ਜਾਈ ਆ ਪਈ ਆ ਕਹੀ, ਠੀਕ ਆ? ਫਿਰ ਇਹ ਤੂੰ
ਡੁੱਬ ਕੇ ਨਹੀਂ ਮਰਦਾ, ਪੀ ਪੀ ਦਾਰੂ ਕਿਵੇਂ ਆਪਣਾ।
ਤੂੰ ਤੂੰ ਐ ਨਹੀਂ ਥੰਮਦੀ, ਤੂੰ ਐ ਨਹੀਂ ਥੰਮਦੀ, ਥਾਂ ਨਹੀਂ ਤੇ।
ਖੜ ਜਾ, ਉੱਥੋਂ ਐ ਪਾਣੀ ਮਾਰਨ ਤੋਂ ਛੱਟ ਪਰਾਂ ਇਹਨੂੰ।
ਓਕੇ, ਲੈ ਫੜਾਓ।
ਛੱਟ ਇਹ ਤੋਂ ਖੋ ਕੇ ਕਰ ਲਓ ਜੇ ਬੈਗ ਤੋਂ ਕਰਨਾ। ਭੈਣ ਨੂੰ ਪੰਜਵਾਂ ਰਤਨ ਡੋਲ ਤਾਂ ਕਿਹੜਾ ਕਹੇਗਾ ਤੂੰ?
ਸੱਟੇ ਨੂੰ।
ਤੇਰੀ ਭਾਨੂੰ ਤੇਰੀ ਤੂੰ ਪੰਜਵਾਂ ਦਾ ਤਾਂ ਡੋਲ ਦਾ ਮੇਰਾ ਤੂੰ ਛੱਤਰ ਖਾਏਗੀ ਮੈਂ।
ਮੇਰੀ ਗੱਲ ਸੁਣ ਲੈ।
ਖਾਂਗੀ ਛੱਤਰ ਮੈਂ ਤੈਨੂੰ ਲੱਥਾਂ ਕਰ ਹਾਂ।
ਮੋਰ ਨਾ ਦੇਈ ਤੈਨੂੰ, ਨਹੀਂ ਮੈਂ ਮਾਰ ਦਵਾਂ ਇੱਥੇ।
ਮਾਰ। ਤੂੰ ਕੀ ਮਾਰੇਗੀ ਮੈਨੂੰ?
ਹਾਂ, ਪਾੜ ਕੇ ਸੁੱਕਣਾ ਪਾ ਦੂੰ ਤੈਨੂੰ ਮੈਂ।
ਸੋਚਣਾ ਪਾ ਦੂਗੀ ਇਹ ਬੱਜੀ।
ਇੱਕ ਘਰ ਦੀ ਸਾਰੀ ਜ਼ਿੰਮੇਵਾਰੀ ਨਹੀਂ ਸਮਝਦਾ, ਉੱਪਰ ਦੀ ਮੂਤ ਪੀ ਪੀ ਬੈਠਾ ਇੱਥੇ ਪੀ।
ਤੂੰ ਤੂੰ ਸਮਝਦੀ ਕੀ ਆ ਆਪਦੇ ਆਪ?
ਮੈਂ ਤੈਨੂੰ ਮੈਂ ਆਏ ਰੱਬਾ, ਹੇ ਮੇਰੇ ਤੇਰਾ ਤੇਰਾ ਮੇਰੇ ਮੈਂ ਬੇੜਾ, ਪੀ ਦਾਰੂ ਪੀ।
ਸਮਝਦੀ ਕੀ ਆ ਹੈਂ? ਸਮਝਦੀ ਕੀ ਆ ਤੂੰ ਆਪਦੇ ਆਪ ਨੂੰ?
ਪੀ ਮੂਤ ਪੀ।
ਮੈਂ ਤਾਂ ਪੀਉ, ਮੈਂ ਤਾਂ ਪੀਊਂਗਾ, ਮੈਂ ਤਾਂ ਥਾਰੀ ਬੋਤਲ ਪੀਊਂ।
ਕੋਈ ਗੱਲ ਨਹੀਂ, ਤੈਨੂੰ ਮੈਂ ਦੱਸਦੀ ਆ, ਮਰ ਜਾਵਾ ਤੇਰਾ ਬੈਠ ਮੈਂ ਬੇੜਾ, ਪੀ ਲੈ ਤੂੰ ਮੂਤ।
ਬੇੜਾ ਬਈ ਤੂੰ ਤੇਰਾ।
ਹੁਣੇ ਮੈਂ ਦੱਸਦੀ ਆ, ਵਿੱਚੇ JAGGI SARPANCH ਨੂੰ, ਵਿੱਚੇ ਤੈਨੂੰ।
ਦੱਦੀ ਸਰਪੰਚ ਨੂੰ ਜਾ ਕਰਦੇ ਕੀ ਕਰਨਾ ਆਈ ਪੀਉ ਮੈਂ ਤਾਂ ਮਾਰੀਆ ਗਲੇਲੇ ਹੈ। ਤੀਮੀ ਨੂੰ ਛਾਪ ਤਾਂ ਹੋਣਾ ਚਾਹੀਦਾ ਮਾੜਾ ਮੋਟਾ ਯਾਰ। ਮਾਰੀਆ ਪਕਾਈ ਹੋਇਆ ਤਾਂ ਹੀ ਪੀਊਂਗਾ। ਕੱਲ ਕੀ ਕਰਨਾ ਕਰੂੰ ਕਾਜੋ ਤੈਨੂੰ ਬੱਦੀ ਤਲਾਕ ਲੈ ਮਾਰੀਆ ਗਲੇਲੇ।
ਓਏ ਕੀ ਹਾਲ ਹੈ ਬੱਲਿਆ?
ਅਗਲਾ ਸੀਨ ਸਰ।
ਠੀਕ ਸੀ ਬਣੇ ਹਨਾ।
ਅਹ ਇਹਨੂੰ ਕਾਂਟੇ ਬਣਾ ਕੇ ਲਿਆਉਂਦਾ ਹੁੰਦਾ ਤੇ ਕਹਿੰਦੀ ਮੈਂ ਪਾਉਂ ਤੇਰੇ ਕੰਨਾਂ 'ਚ ਕਾਂਟੇ। ਉਹਦਾ ਆ ਦੋ ਦਾ ਦੂਜਾ ਦਾ ਦੂਜਾ ਆ ਹੋਇਆ ਇਹਦਾ ਆ ਦੇਖ ਇਹਦੇ ਇਹਦੇ ਕੰਨ- ਇਹਦੇ ਕੰਨ ਦੇਖੀ, ਇਹਦੇ ਕੰਨ ਤਾਂ ਦੇਖ।
ਬਾਈ। ਆ ਡੀ ਆ ਡੀਓਪੀ ਆ, ਦੇਖ ਲੈ ਕੀ ਇਹੋ ਜਿਹੀਆਂ ਗੱਲਾਂ ਕਰਦਾ। ਡੀਓਪੀ ਦੇਖ ਲੈ ਕੀ ਸਿੱਖਿਆ ਦਿੰਦਾ, ਦੇਖ ਲੈ। ਆ ਡੀਓਪੀ ਦੇਖ ਲੈ ਲੈ।
ਆਪ ਦਊਂਗੀ ਉਹ ਜਿਹਨੇ ਦਵਾ ਕੇ ਦਿੱਤੀ। ਖੜੇ ਹੋ ਖੜੇ।
ਬਿੱਲ ਵੀ ਰੈਡੀ Guys, ready.
ਬੱਦੀ ਫਦੀਆ ਬੋਤਾਂ ਵਾਲੀ ਕਿਤੇ ਪ- ਬਹੁਤ ਐ ਪੈਂਦੀ ਹੁੰਦੀ ਆ।
ਉਹ ਕਹੂ ਚਾਚਾ ਸਾਨੂੰ ਬਾਈ ਨਾ ਬਾਈ, ਮੈਂ ਤਾਂ ਦਿੱਤੀ ਤੂੰ ਹੀ ਬੋਤਲ ਦਿਓ, ਮੈਂ ਤੁਹਾਨੂੰ ਪਾ ਦੂੰ।
ਦੱਬਾ ਲੱਗੂ ਦੱਬਾ।
ਹਾਂ, ਆ ਦੇਖ ਖੜ ਜਾ ਉੱਤੇ। ਉਹ ਜੱਗੀ ਚੱਲ ਉਹ ਉਹ ਨਹੀਂ ਜੱਗੀ ਸਰਪੰਚ ਕਹਿੰਦਾ ਸੀ ਵੀ ਚੱਲ ਕੋਈ ਗੱਲ ਨਹੀਂ, ਮੋਦੀ ਜੀ ਨੂੰ ਮਰਜੀ ਪਾਪਾ ਉਹ ਕਹਿੰਦਾ ਲੱਗੂਗੀ। ਆ ਦੇਖ ਦਾਰੂ ਜੱਗੀ ਸਰਪੰਚ ਨੇ ਦਿੱਤੀ ਹੈ।
ਹਾਂ, ਉਹ ਬੋਤਲ ਦਾ ਕੀ ਹੈ? ਬੋਤਲ ਤੈਨੂੰ ਅਸੀਂ ਵੀ ਦੇ ਦਿਆਂਗੇ, ਪਰ ਤੂੰ ਵੋਟ ਸਾਨੂੰ ਪਾਈ। ਹਾਂ।
ਬੋਤਲ ਵਾਲਾ ਕੀ ਕਿਹੜੀ ਦਿੱਤੀ ਉਹਨੇ ਘਰ ਦੀ? ਉਹ ਮੈਂ ਅੰਗਰੇਜ਼ੀ ਲਿਆ ਦਾਂਗੇ ਤੈਨੂੰ, ਪਰ ਵੋਟ ਸਾਨੂੰ ਪਾਈ।
JAGGI SARPANCH ਜੀ ਪੀਣਾ ਮੈਂ ਲੁੱਕ ਕੇ ਪੀਣਾ।
ਨਾ ਬਈ, ਜਿਹਦੇ ਨਾਲ ਦੀਵਾਨ ਉਹਦੀ ਦੀਵਾਨ ਉਹਦੀ, ਇਹ ਤੈਨੂੰ ਅੰਗਰੇਜ਼ੀ ਨਾ ਉਹ ਤਾਂ ਚੱਲ ਕੋਈ ਨਹੀਂ, ਇਹ ਪਾ ਤਾਂ ਆਪਾਂ ਇੱਧਰ ਵੀ ਕਰਦੇ ਆ। ਇਹ ਟਾਈਮ ਟਾਈਮ ਦੀ ਗੱਲ।
ਮੈਂ ਦੋਨਾਂ ਪਾਸੇ ਪਾ ਦੂੰ ਅੱਧੀ ਅੱਧੀ।
ਚਲ ਐ ਤੈਨੂੰ ਹੁੰਦਾ ਅੱਧੀ ਉਹਨੂੰ ਪਾ ਦੂ, ਅੱਧੀ ਤੁਹਾਨੂੰ ਪਾ ਦੂ।
ਅੱਛੀ ਤੁਹਾਨੂੰ ਬਾਤ।
ਮੇਰਾ ਸਾਲਾ ਇਹ ਡਬਲ ਰੋਟੀ ਮੈਂ ਕਹੂੰਗਾ ਚੰਗਾ।
ਫਿਰ ਤੂੰ ਇਹਨੂੰ ਬੋਤਲ ਫੜਾਉਂਦਾ ਵੀ ਦਿਖਾਉਣਾ ਸੀ ਕਿ ਨਹੀਂ?
ਦਿਖਾਤਾ, ਆ ਦੇਖ।
ਦਿਖਾਤਾ, ਫਿਰ ਤਾਂ ਠੀਕ ਹੈ।
ਬੋਤਲ ਦੇ ਕੀਤਾ।
ਓਕੇ।
ਸ਼ਾਟ ਤਾਂ ਬਹੁਤ ਸੋਹਣਾ ਹੋਇਆ ਤਾਂ ਨਾ।
ਹੁਣ ਇਹ ਆਪਣੀ ਆ ਯਾਦ ਰੱਖੀ ਚੰਗਾ ਡਾਇਲੋਗ ਬੋਲਣਾ। ਉਹ ਇੱਕ ਉਹ ਨਹੀਂ ਡਾਇਲੋਗ।
ਲੱਗਿਆ।
ਮੈਂ ਕਿ ਇੱਕ ਮੇਰੇ ਕੋਲੇ ਹੈ, ਇਹਦੇ ਕੋਲੇ ਹੈ।
ਕਿਹਦੇ ਕੋਲੇ ਆ?
ਕੁਲਵੰਤ, ਤੂੰ ਹੋ ਜੀ ਖੜਾ।
ਕੋਰੇ ਕਿਵੇਂ ਆ?
ਕੁਲਵੰਤ ਨਹੀਂ, ਕੁਲਦੀਪ ਕੌਰੇ।
ਹਾਂ, ਹਾਂ, ਹਾਂ।
ਇਹ ਤਾਂ ਭਾਈ ਸਾਡੇ ਲਈ ਤੂੰ ਰੱਬ ਬਣ ਕੇ ਖੜੀ ਐ।
ਉਹ ਫੇਰ ਹੁਣ ਉੱਠੋ ਵੀ, ਮੈਦਾਨ ਚ ਆਓ, ਘਰ ਬੈਠਿਆਂ ਨੂੰ ਲੋਕਾਂ ਨੇ ਵੋਟਾਂ ਨਹੀਂ ਦੇਣੀਆਂ।
ਚੱਲ ਬਾਪੂ, ਖੜਾ ਹੋ ਨਾ ਯਾਰ।
ਉਹ ਚੱਲ ਖੜੇ ਹੋ ਜਾਣੇ ਆ ਪੁੱਤ, ਪਰ ਮੈਨੂੰ ਤਾਂ ਐਂ ਲੱਗਣ ਲੱਗਾ ਸੀ ਵੀ ਮੇਰੀ ਪੱਗ ਤਾਂ ਲੈ ਗਈ।
ਹੁਣ ਤਾਂ ਐ ਸਮਝ ਲੈ ਵੀ ਟੂਟੀ ਲੱਗ ਗਈ।
ਅੱਛਾ ਪੁੱਤ।
ਹਾਂ।
ਚਲੋ ਠੀਕ ਹੈ, ਚੱਲ ਆਪਾਂ ਘਰ ਘਰ ਚੱਲ ਕੇ ਆਈਏ।
ਹਾਂ, ਚੱਲ।
ਪੱਗ ਨਹੀਂ ਲੈਣ ਦਿੰਦੀ ਮੈਂ।
ਕਰ ਕਰ ਨਹੀਂ ਚੱਲਣਾ।
ਹੁਣ ਤਾਂ ਟੂਟੀ ਲੱਗ ਗਈ ਸਮਝ।
ਠੀਕ ਹੈ ਪੁੱਤ।
ਨਹੀਂ, ਮੈਂ ਚੱਲਦੀ ਆ, ਆ ਤੋਤਲਾ ਆ ਗਿਆ।
ਲੈ।
JAGGI SARPANCH।
ਚੰਗਾ, ਘਰ ਕਈ ਕੰਮ ਕਰਨ ਵਾਲੇ ਆ।
ਨਹੀਂ, ਮੈਂ ਤਾਂ ਕਹਿੰਦੀ ਸੀ ਪੀ ਜਾਂਦੀ ਘੁੱਟ ਘੁੱਟ ਚਾਹ।
ਉਹ ਨਹੀਂ, ਜਿੱਤ ਜਾ ਫਿਰ ਲੱਡੂਆਂ ਦਾ ਪੀਉਂਗੀ।
ਚੱਲ ਚੰਗਾ, ਠੀਕ ਹੈ। ਲੈ, ਮੈਂ ਵੀ ਜਿਹੜਾ ਕੰਮ ਧੰਦਾ ਗਾ ਹੈ।
ਖੜ ਜਾ ਆਈ ਮੜੇ ਓਕੇ ਦੇ।
ਐਕਸ਼ਨ।
ਜਦੋਂ ਲੱਡੂ ਨੇ ਕਿਆ ਕਹਿਤਾ।
ਐਕਸ਼ਨ।
ਦੁਬਾਰਾ ਕਰੋ, ਦੋ ਵਾਰੀ ਵਾਸੀ ਆ ਗਈ ਮੈਨੂੰ।
ਲਵਾ ਦੋ, ਇੱਕ ਵਾਰੀ ਹੋਰ ਲਵਾ ਦੋ। ਦੀਪੀ, ਉਹਦਾ ਸੀਨ ਕੱਢ ਕੇ ਲਿਆਓ।
ਲੈ, ਬਾਹਰ ਤਾਂ ਖੁੱਲਾ ਪਿਆ ਅੱਜ। ਸਰਪੰਚਾ, ਵੇ ਸਰਪੰਚਾ!
ਹਾਂ।
ਵੇ ਸਰਪੰਚਾ, ਕਿੱਧਰ ਹੋਣਾ ਇੱਥੇ? ਵੇ ਸਰਪੰਚਾ, ਘਰ ਸੁਣਨਾ ਸਨ। ਕੀ ਗੱਲ, ਅੰਦਰ ਬੜੇ ਬੈਠਾਂਗਾ?
ਉਹ ਦੋ ਮਿੰਟ ਸ਼ਾਂਤੀ ਨਾਲ ਪੈਂਦਾ ਸੀ ਮੈਂ, ਰੈਸਟ ਕਰ।
ਹਾਏ, ਮੈਂ ਮਰ, ਸ਼ਾਂਤੀ ਕਿਹੜੀ ਲਿਆਇਆ?
ਉਹ ਸ਼ਾਂਤੀ ਕਾਹਨੂੰ, ਉਹ ਮੈਂ ਤਾਂ ਖੜ ਜਾ ਹਜੇ ਨਾ ਤੁਰ। ਉਹ ਮੈਂ ਤਾਂ ਸ਼ਾਂਤੀ ਨਾਲ ਪਿਆ ਸੀ।
ਹਾਏ ਵੇ ਵੇ ਹੁਣ ਤੂੰ ਸ਼ਾਂਤੀ ਨਾਲ ਪੈਣ ਲੱਗ ਗਿਆ, ਕਿਹੜੀ ਆ?
ਊਂ ਕਾਹਨੂੰ, ਉਹ ਦਿਮਾਗ ਥੱਕਿਆ ਪਿਆ ਸੀ, ਬੋਝ ਪਿਆ ਪਿਆ ਸੀ। ਮੈਂ ਕਿਹਾ ਦਸ ਮਿੰਟ ਰੈਸਟ ਕਰ ਲਾਂ। ਆ ਜਾ, ਤੂੰ ਵੀ ਆ ਜਾ।
ਮੈਂ ਤਾਂ ਆ ਗਈ ਬਸ, ਮੇਰੀ ਗੱਲ ਸੁਣ।
ਹਾਂ।
ਤੇ ਸਰਪੰਚਣੀ ਕਿੱਥੇ ਆ?
ਸਰਪੰਚਣੀ ਦਾ
ਮੈਂ ਵੀ ਵਰਤਾਂ ਕਰਕੇ ਆਈ ਆ, ਦੇਖ ਮਹਿੰਦੀ ਲਵਾ ਰੱਖੀ ਆ, ਕੱਲ ਨੂੰ ਵਰਤ ਰੱਖਣਾ ਮੈਂ ਤੇ।
ਹਾਂ ਬੋਲ।
ਮੈਂ ਤਾਂ ਇਹ ਕਹਿੰਦੀ ਸੀ, ਮੈਨੂੰ ਮਹਿੰਦੀ ਦਾ ਰੰਗ ਨਹੀਂ ਚੜਿਆ, ਦੇਖੀ ਤੂੰ ਮੈਨੂੰ ਪਿਆਰ ਕਰਨੋਂ ਹਟ ਗਿਆ।
ਲੈ, ਪਿਆਰ ਕਾਹਨੂੰ ਚੜ, ਖੜ ਜਾ, ਮੈਂ ਡਾਇਲੌਗ ਚੱਲ।
ਦੇਖੀ ਪੜਿਆ, ਤੂੰ ਤਾਂ ਮੈਨੂੰ ਜਮੀ ਪਿਆਰ ਨਹੀਂ ਕਰਦਾਗਾ।
ਕਿਉਂ?
ਇੱਥੋਂ ਥੋੜੀ ਜੀ।
ਫਰੀ ਲਈ।
ਠੀਕ ਹੈ, ਚੰਗਾ।
ਆਏ ਹਾਏ, ਆਹਾ।
ਬਸ ਯਾਰ ਕੀ ਕਰੀਏ।
ਮੈਂ ਕਲੋਜ਼ ਕਲੋਜ਼ ਲਾਇਆ। ਉਹ ਵੀ ਸਿੱਧਾ ਹੋ ਗਿਆ ਓਏ।
ਕਿਵੇਂ ਬਣਿਆ ਸੀਨ?
ਜੇ ਕਿਤੇ ਕਲੋ ਸਹੀ ਹੈ।
ਸੀਨ ਕਿਵੇਂ ਬਣਿਆ?
ਸੀਨ ਘੈਂਟ ਹੈ।
ਬਹੁਤ ਸੋਹਣਾ, ਸਹੀ।
ਜੇ ਜੇ ਕਿਤੇ ਥੋੜਾ ਹੋਰ ਰੋਮਾਂਟਿਕ ਹੋ ਜਾਂਦਾ।
ਸਹੀ ਦੱਸ। ਰੋਮਾਂਟਿਕ ਮਤਲਬ?
ਉਹ ਨਹੀਂ ਬਹੁਤ ਆ ਯਾਰ, ਤਾਂ ਤਾਂ ਠੀਕ ਸੀਗਾ।
ਰੋਮਾਂਟਿਕ।
ਦੇਖੀ, ਐ ਨਹੀਂ, ਐ ਰਾਜੂ, ਉਹ ਰੋਮਾਂਟਿਕ ਹੋਣਾ ਸੀ ਆਪਾਂ, ਦੇਖੀ।
ਮੈਂ ਜਿਵੇਂ ਸਿੰਦਰ ਨੂੰ ਬੱਲੇ ਵੀ ਥੋੜਾ ਸੀ।
ਨਾ ਨਾ, ਉਹ ਰੋਮਾਂਟਿਕ ਹੋਣਾ ਸੀ। ਦੇਖੀ, ਉਹ ਹੁਣ ਕਹੂੰਗੀ ਚਾਹ ਲੈ ਕੇ ਆਉਂਗੀ ਨਾ ਜਦੋਂ, ਪਾ ਦੇ ਸੀਨ, ਕੁਛ ਨਹੀਂ ਹੁੰਦਾ ਉਹ। ਦੇਖੀ, ਮੈਂ ਤਾਂ ਤੁਹਾਡਾ ਕਮਰਾ ਕੁਮਰਾ ਜਿਹਾ ਵੀ ਅੱਜ ਦੇਖਿਆ ਹੋਰ ਹੈ, ਤੈਨੂੰ ਪਤਾ ਤਾਂ ਹੀ ਤਾਂ ਤੈਨੂੰ ਅੱਜ ਅੰਦਰ ਲਿਆਇਆ। ਮਤਲਬ ਉਹ ਸਰਪੰਚ ਨੇ ਉਹ ਵੀ ਹੁਣ ਗੱਲ ਕਰਦੀ ਕਿ
ਨਾ ਤੂੰ ਇੱਥੇ ਚਾਹ ਆਏ ਗਈ ਚਾਹ ਵੇ ਕਿ ਮੈਨੂੰ ਡਰ ਜਿਹਾ ਕਾਹਤੋਂ ਲੱਗੀ ਜਾਂਦਾ?
ਹਾਂ
ਤੂੰ ਕਹੇਂਗੀ ਤੈਨੂੰ ਡਰ ਲੱਗਦਾ ਕਿਉਂ? ਸਰਪੰਚ ਨਹੀਂ ਨਾ ਜੇ ਉਹ ਤਾਂ ਵੇਖ ਕੇ ਗਈ ਹੈ।
ਹਾਂ ਹਨਾ ਤੇ
ਹੁਣ ਤਾਂ ਆਪਾਂ ਇੱਥੇ ਦੋ ਹੀ ਆ, ਤੂੰ ਤੇ ਮੈਂ, ਚੱਲ ਗੱਲਾਂ ਕਰੀਏ।
ਇੱਕ ਕਮਰੇ ਮੇ ਬੰਦ ਹੋ ਗੀਤ ਲਾ ਦੀ ਓਏ,
ਹਾਂ ਆਪ
ਚਾਬੀ ਖੋ ਜਾਏ।
ਉਹ ਗੀਤ ਲਾ ਦੀ, ਉਹ ਗੀਤ ਲਾ ਦੀ, ਉਹ ਗੀਤ ਲਾ ਦੀ।
ਚਾਬੀ ਖੋ ਜਾ
ਚੱਲ ਵੀ
ਚਾ ਲਿਆ ਚਾਹ ਲਿਆ, ਆ ਲਓ ਜੀ ਚਾਹ।
ਤੂੰ ਨਾ, ਹਮ ਤੁਮ ਇੱਕ ਕਮਰੇ ਮੇ ਬੰਦ ਹੋ।
ਇਹਦਾ ਰੀਲ ਬਣ ਗਈ, ਨਾਲੇ ਰੀਲ ਬਣ ਗਈ ਇੱਕ।
ਚਾਬੀ ਸਹੀ ਸਾਨੂੰ ਮੈਨੂੰ ਛੋਟ ਦੇ ਨਹੀਂ ਕੱਟ ਕੇ ਚੰਗਾ। ਚਾਹ ਲਿਆਵਾਂ ਮੈਂ।
ਇੱਥੋਂ ਲਾ ਦੇ।
ਤੂੰ ਵੀ ਗੀਤ ਗਾਈ ਚੱਲ ਕੋਈ, ਤੂੰ ਵੀ ਲੱਖ ਜੀ ਕੋਈ ਘੈਂਟ ਜੀ ਉਹ ਬਣਾਉਣੀ ਆ ਤੂੰ ਵੀ।
ਇੱਥੇ ਹੋ ਉਹਦੇ ਆ ਜਾ। ਲਾ ਲਾ ਲਾ।
ਟਣਣਣ ਲੱਗਿਆ ਕੋਈ।
ਹਾਂ, ਕਿੰਨੀ ਸ਼ਾਂਤੀ ਹੈ ਨਾ ਉਹ।
ਚਲੋ ਇਹ ਸੀਨ ਲਾ।
ਇਹ ਸਹੀ ਘਰ ਵਾਲੀਆਂ ਇੰਨੀਆਂ ਕਾਹਤੋਂ ਰੌਲਾ ਪਾਉਂਦੀਆਂ ਹੁੰਦੀਆਂ?
ਰੈਡੀ ਕਰਦੇ।
ਕੋਈ ਹੈ ਹੀ ਨਹੀਂ ਤਾਂ ਬਹਿ ਜਾਣਾ, ਥੱਲੇ ਕਿਉਂ ਬੈਠੀ ਆ? ਮੇਰੀ ਗੱਲ ਸੁਣ, ਇੱਥੇ ਕੋਈ ਹੈਗਾ? ਇੱਕ ਤੂੰ ਇੱਕ ਮੈਂ, ਕਮਰੇ ਮੇ ਬੰਦ ਹੋ ਔਰ ਚਾਬੀ ਖੋ ਜਾਏ। ਲੈ ਹਾਂ, ਦੰਦ ਕੱਢ।
ਨਾ ਨਾ, ਇੱਕ ਤੂੰ ਇੱਕ ਮੈਂ ਕਮਰੇ ਵਿੱਚ ਬੰਦ ਆ, ਜਾ ਵੀ ਖੋ ਜਾ।
ਨਹੀਂ ਹਮ ਤੋਂ
ਆ ਰੱਖੀ, ਆ ਰੱਖੀ, ਆ ਰੱਖੀ, ਆ ਰੱਖੀ, ਪਲੀਜ਼ ਇੱਥੋਂ
ਉਹ ਘੈਂਟ ਸੀ।
ਇਹਦਾ ਰੱਖਿਆ ਹੋਇਆ ਉਹਦਾ ਘੈਂਟ ਵਾਲਾ ਬਣਾ ਗਿਆ।
ਲਾ ਕੰਟੀਨਿਊਟਲੀ ਕਰ
ਦੀਪੀ, ਇਹ- ਇਹਦੇ ਨਾਲ ਸੀਨ ਪਾਉਂਗਾ ਮੈਂ।
ਇੱਕ ਤੁਮ ਹੋ ਮੈਂ ਹੂੰ, ਕਮਰੇ
ਉਹ ਤਾਂ ਹੀ ਤਾਂ ਮੈਂ ਕਰਿਆ।
ਮੇਰੇ ਨਾਲ।
ਵਿੱਚ ਬੰਦ, ਚਾਬੀ ਖੋ ਜਾਏ।
ਹਾਂ,
ਔਰ ਚਾਬੀ ਖੋ ਜਾਏ ਹੈ,
ਉਧਰੋਂ ਕਹੀ ਲੈ ਕੇ ਨਿਕਲਦਾ, ਦੀਪੀ ਨਿਕਲਦੀ ਘਰੋਂ।
ਹਾਏ ਜਿੰਦਾ ਲਾਈ ਬੈਠਾ ਐ ਕਹੂੰਗੀ, ਹਾਏ ਜਿੰਦਾ ਲਾਈ ਬੈਠਾ।
ਚਾਬੀ ਨਾ ਖੋਦੀ ਕੇ ਭੱਜਣਾ ਨਾ। ਜਿੰਦਾ ਲਾਏਗਾ ਨਾ, ਜਿੰਦਾ ਕਿਉਂ ਲਾਉਣਾ?
ਰੱਬ ਹੀ ਬੰਦ ਕਰ ਦਿੰਦਾ ਹੁੰਦਾ ਕੀ ਵੇ ਕਮਰੇ।
ਚਾਬੀ ਕਿਹਦੀ ਖੋ ਜਾਂਦੀ ਹੈ?
ਹਾਂ,
ਦੁੱਧ ਕਿੱਥੇ ਰੱਖਿਆ ਗਿਆ?
ਇਹਨੂੰ ਪਤਾ ਜਸ਼ਨ ਨੂੰ।
ਉਹ ਫਰਿੱਜ ਚ ਪਿਆ
ਨਹੀਂ ਕਵਾਂਗੇ।
ਜੇ ਘਟ ਗਿਆ ਤਾਂ ਹੋਰ ਲਿਆਈ, ਲਿਆ ਦੀ ਚੱਲ।
ਥੋੜਾ ਜਿਹਾ ਲਿਆਉਣਾ ਪਊ, ਲਿਆਉਣਾ ਪਊ।
ਹਾਏ ਦੇਖੀ ਤੂੰ ਜਿੰਦਾ ਖੜ, ਹਾਏ ਤੂੰ ਜਿੰਦਾ,
ਆਹ ਸੀਨ ਕਰ ਲੈਣ ਦੇ, ਇਹਨੂੰ ਫੜਾ ਦੇ, ਕਰ ਲੂਗਾ। ਤੂੰ ਲਿਆ ਦੇ ਦੁੱਧ।
ਚੱਲ ਆਓ।
ਚੱਲ ਨਹੀਂ ਤੇ ਦੇਖੀ ਮੈਨੂੰ ਡਰ ਜਿਹਾ ਲੱਗੀ ਜਾਂਦਾ।
ਹਾਏ ਦੇਖੀ ਤੂੰ ਜਿੰਦਾ ਲਾਏਗਾ ਕਿ ਨਹੀਂ, ਰੱਬ ਆਪੇ ਹੀ ਬੰਦ ਕਰ ਦਿੰਦਾ ਈ।
ਕੀ ਤੋਂ ਡਰ ਲੱਗਦਾ? ਮੇਰੇ ਤੋਂ?
ਸਰਪੰਚ ਨਹੀਂ ਤੋਂ ਨਾ ਜੇ
ਸਰਪੰਚਣੀ ਨਹੀਂ ਆਉਂਦੀ, ਉਹ ਕਿਹੜਾ ਨੇੜੇ ਤੇੜੇ ਰਹਿੰਦੀ ਐ
ਵੀ ਉਹ ਸਫਾਈ ਨਹੀਂ ਕਰਦੀ, ਥੋੜੀ ਇੰਨੀਆਂ ਮੱਖੀਆਂ ਨੇ। ਚੱਲ
ਕਿੱਥੇ?
ਪਤਾ ਨਹੀਂ ਦੇਖੀ, ਮੇਰਾ ਤਾਂ ਦਿਲ ਘਾਉ ਮਾਉ ਜਿਹਾ ਹੋਈ ਜਾਂਦਾ, ਡਰ ਲੱਗੀ ਜਾਂਦਾ।
ਨਹੀਂ ਨਹੀਂ, ਤਾਂ ਕਹੀ ਨਹੀਂ ਹਜੇ, ਉੱਤੇ ਬੈਠ ਕੇ ਤਾਂ ਉਵੇਂ ਬੈਠੋ। ਉਹ ਆ ਬਸ ਜਮਾ ਹਜੇ ਬੈਠੀ ਹੋ ਤੁਸੀਂ।
ਠੀਕ।
ਐਕਸ਼ਨ।
ਚੱਲ ਤੇਰਾ ਸੀਨ ਆ।
ਚੱਲ।
ਤੂੰ ਕਹਿ।
ਮੈਂ ਕਿਹਾ।
ਡਰ ਜਿਹਾ ਲੱਗੀ ਜਾਂਦਾ।
ਅੱਛਾ ਦੇਖੀ, ਮੈਨੂੰ ਤਾਂ ਡਰ ਜਿਹਾ ਲੱਗੀ ਜਾਂਦਾਗਾ।
ਕਿਉਂ?
ਪਤਾ ਨਹੀਂ ਕਾਹਤੋਂ ਦਿਲ ਜਿਹਾ ਘਾਉ ਮਾਉ ਹੋਈ ਜਾਂਦਾਗਾ।
ਓਹੋ, ਤੂੰ ਉੱਪਰ ਬੈਠ। ਉਹ ਡਰੀ ਜਾਨੀ ਆ, ਇੱਥੇ ਤਾਂ ਚਿੜੀ ਨਹੀਂ ਫਰਕਦੀ।
ਐਵੇਂ ਲੱਗਦਾ ਜਦੋਂ ਸਰਪੰਚ ਨਹੀਂ ਬੋਲਦੀ ਹੁੰਦੀ ਉਹ ਦੇਖਿਆ ਕਰ।
ਓਏ ਇੱਥੇ ਕੌਣ ਆ? ਆਪਾਂ ਦੋ ਆ, ਇੱਕ ਤੂੰ ਇੱਕ ਮੈਂ। ਦੇਖ, ਹਮ ਤੁਮ ਕਮਰੇ ਮੇ ਬੰਦ ਹੋ ਔਰ ਚਾਬੀ ਖੋ ਜਾਏ।
ਦੇਖੀ, ਤੂੰ ਜਿੰਦਾ ਲਾਏਗਾ?
ਬੜਾ ਸਿਰਾ ਬਈ ਯਾਰ।
ਆਹ ਸੀ ਦੀ ਬਈ।
ਉਹ ਸਿਰਾ ਯਾਰ।
ਹੈਂ?
ਐਂਡ ਕਰ ਲਵਾ ਤਾਂ ਮੈਂ ਬਣਾਉਂਗਾ ਇਹਦੀ ਰੀਲ।
ਇਹ ਨਹੀਂ ਨਾ ਬਣਾਉਂਦੀ।
ਨਾ ਮੈਨੂੰ ਦੇਈ, ਕਲੈਪ ਕਰੇਂਗਾ ਹਜੇ।
ਚ ਹਾਂ।
ਚੱਲ।
ਤੁਹਾਡੀ ਰੀਲ ਬਣਾਉਂਗਾ ਇਹਦੀ।
ਚੱਲ।
ਠੀਕ, ਚੱਲ।
ਇੱਕ ਵਾਰ ਕਹੀਂ।
ਦੁਬਾਰੇ।
ਨਾ ਕਹੀਂ।
ਕੀ?
ਮੈਂ ਹੂੰ ਤੁਮ ਹੋ। ਕਹੀਂ ਇੱਕ ਵਾਰ।
ਹਾਂ ਚੱਲ। ਲੈ ਇੱਥੇ ਕੌਣ ਆ? ਇੱਥੇ ਤੂੰ ਆ, ਇੱਕ ਮੈਂ ਆ। ਹੈਂ, ਮੇਰੀ ਗੱਲ ਸੁਣ, ਕਿਵੇਂ ਸੀ ਉਹਦਾ?
हम तुम एक
ਇੱਕ ਤੁਮ
ਹਾਂ
कमरे में बंद हो
ਹੋ।
ਚੱਲ ਚੱਲ।
और चाबी खो जाए, ऐ कहीं रोमांटिक रोमांटिक हो फुल और चाबी खो जाए।
ਹੇ ਜਿੰਦਾ ਹੈ, ਤੂੰ ਜਿੰਦਾ ਲਾਏਗਾ? ਹੈ ਹੈ ਜਿੰਦਾ ਲਾਏਗਾ?
ਹਾਏ ਦੇਖੀ, ਤੂੰ ਜਿੰਦਾ ਲੈ ਐਂ ਚੱਲ।
ਚਲੋ ਬਸ ਸ਼ੁਰੂ ਕਰ।
ਜੇ ਬੰਦਾ ਜਜ਼ਬਾਤ ਤੋਂ ਬਾਹਰ ਹੋ ਜਾਣਾ ਫੇਰ
ਥੱਲੇ ਥੱਲੇ ਥੱਲੇ।
ਹਾਂ, ਚੱਲ ਕੋਈ ਨਹੀਂ, ਚੱਲ ਦੇਖ, ਚੱਲ ਥੱਲੇ।
ਫੇਰ ਤੈਨੂੰ ਕਹਿਣਾ ਮੈਂ। ਚੱਲ ਚੱਲ, ਇਹ ਨਾ ਲਾਈ, ਚੱਲ।
ਸਮਝ ਨਹੀਂ ਆਇਆ। ਸਮਝ ਇਹ ਤਾਂ ਬਲੌਗ ਚੱਲੀ ਜਾਂਦਾ।
ਚੱਲ।
ਸਮਝ ਨਹੀਂ ਆਇਆ। ਰੈਡੀ, ਐਕਸ਼ਨ।
ਕਹਿੰਦਾ ਬਲੌਗ ਚੱਲੀ ਜਾਂਦਾ ਲੈ। ਦੇਖੀ, ਮੈਨੂੰ ਤਾਂ ਡਰ ਜਿਹਾ ਲੱਗੀ ਜਾਂਦਾ ਗਾ।
ਡਰ ਕਿਤੋਂ ਲੱਗਦਾ ਤੈਨੂੰ?
ਉਹੀ ਪਤਾ ਨਹੀਂ ਕਿਉਂ ਚਿੱਤ ਘਾਉ ਮਾਉ ਜਿਹਾ ਹੋਈ ਜਾਂਦਾ ਗਾ।
ਓਹੋ, ਇੱਥੇ ਕੌਣ ਹੈ?
ਸਰਪੰਚਣੀ ਦਾ ਨਹੀਂ ਪਤਾ ਨਾ ਕਦੋਂ ਆ ਜੇ।
ਓਏ ਉਹ ਤਾਂ ਬਾਹਲੀ ਦੂਰ ਰਹਿੰਦੀ ਐ, ਜੇ ਆਊਗੀ ਤਾਂ ਵੀ ਡੇਢ ਘੰਟਾ ਲੱਗ ਜੂ ਉਹਨੂੰ ਆਉਣ ਆਉਣ ਤੇ।
ਅੱਛਾ।
ਹਾਂ, ਤੂੰ ਉੱਪਰ ਬੈਠ। ਓਏ ਮਰੀ ਜਾਨੀ, ਇੱਥੇ ਦੱਸ ਕੌਣ ਆ? ਇੱਕ ਤੂੰ ਆ, ਇੱਕ ਮੈਂ ਆ। ਹੈ, ਹਮ ਤੁਮ ਕਮਰੇ ਮੇ ਬੰਦ ਹੋ ਔਰ ਚਾਬੀ ਖੋ ਜਾਏ।
ਦੇਖੀ, ਤੂੰ ਜਿੰਦਾ ਲਾਏਂਗਾ ਕਮਰੇ ਨੂੰ?
ਕਿਹਨੂੰ? ਹੋ ਲੈ ਕਮਲੀਏ, ਜਿੰਦੇ ਲਾਉਣ ਦੀ ਕੀ ਲੋੜ ਹੈ? ਇੱਥੇ ਤਾਂ ਚਿੜੀ ਨਹੀਂ ਫਰਕਦੀ।
ਤੂੰ ਕਹੀ ਤਾਂ ਜਾਨਾ ਗਾ ਚਾਬੀ ਖੋ ਜਾਏ ਤੇ ਬੰਦ ਹੋ ਜੇ ਕਮਰਾ।
ਉਹ ਤਾਂ ਗਾਣਾ ਰੋਮਾਂਟਿਕ ਹੈ।
ਇਹ ਦੂਜੀਆਂ ਫਿਲਮਾਂ ਵਾਲਾ ਗਾ।
ਹਾਂ, ਹਿੰਦੀ ਜੀ ਹੈ।
ਹਾਂ, ਚੱਲ ਚੰਗਾ, ਤੇ ਪੱਚੀ ਸੌ ਰੁਪਏ ਤਾਂ ਦੇ ਦੇ ਸੱਚ।
ਉਹ ਦੇ ਦੂੰਗਾ, ਵਿੱਚ ਰੰਗ ਚ ਭੰਗ ਕੇ ਪਾਉਣੀ। ਆਹ ਵਾਲਾ ਆਹ ਆਹ ਵਾਲਾ ਤਗੜਾ ਸੀਨ ਸੀ ਓਏ, ਹਨਾ?
ਕਿੰਨੀ ਕਿੰਨੀ ਸੋਹਣੀ ਰੋਮਾਂਟਿਕ ਹੈ।
ਓਏ ਆ
ਵਿੱਚ ਵਿੱਚ ਤਾਂ ਰੰਗ ਚ ਭੰਗ ਕਿਉਂ ਪਾਉਣੀ ਹੁੰਦੀ ਆ?
ਆ ਕੀ ਆ?
ਹੈ?
ਮੈਂ ਤੂੰ ਕਹੀ ਆ ਕੀ ਆ?
ਨਾ ਇੱਥੋਂ ਲਾ।
ਆ ਮੋਰੇ ਸਾਲਾ ਸਾਰਾ ਕੁਝ ਮਾਰਦਾ।
ਹਾਂ ਨਾ, ਮੈਨੂੰ ਇੱਥੋਂ ਪੱਚੀ ਸੌ ਤਾਂ ਦੇ ਦੇਂਗਾ।
ਹਾਂ,
ਹਾਏ ਓਏ, ਤੂੰ ਰੰਗ ਚ ਭੰਗ ਕਿਉਂ ਪਾਉਣੀ ਹੁੰਦੀ ਆ? ਸਾਰਾ ਸਵਾਦ ਗਾਲਤਾ।
ਤੇ ਸਵਾਦ ਵੀ ਤਾਂ ਮੇਰੇ ਨਾਲ ਹੀ ਸੀ।
ਹਾਂ ਚੱਲ।
ਚੱਲ ਰਾਜੂ, ਗਲਤ ਤਾਂ ਨਹੀਂ ਜਾਂਦਾ ਯਾਰ ਵਾਲਾ ਮੇਰੇ ਚਾ।
ਨਹੀਂ, ਧੁੱਪ ਤਾਂ ਗਰੀ ਦੀ ਨਿਕਲੀ ਪਈ ਹੈ, ਤੂੰ ਭਾਵੇਂ ਸੜਾ ਕੇ ਉੱਡ ਜੀ।
ਚੱਲ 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 ਚੱਲ।
ਰੈਡੀ,
ਹਾਏ ਦੇਖੀ, ਪੱਚੀ ਸੌ ਰੁਪਏ ਤੇ ਦੇ ਦੇ, ਮੈਂ ਤਾਂ ਕੱਪੜੇ ਬਾਹਰ ਸੁੱਕ।
ਹੂੰ ਪਹਿਲਾਂ ਪੱਚੀ ਪੱਚੀ ਸੌ ਤਾਂ ਦੇ ਦੇਂਗਾ
ਅੱਛਾ
ਨਾ,
ਹੈਂ?
ਹਾਂ ਹਾਂ
ਉਹ ਉੱਥੋਂ ਚੱਕਦੇ ਆ।
ਪੱਚੀ ਸੌ ਤਾਂ ਦੇ ਦੇਂਗਾ ਇੱਥੋਂ?
ਨਾ ਹੈ, ਤੂੰ ਜਿੰਦਾ ਬਣੇਗਾ।
ਹਾਂ।
ਹਾਂ। ਹਾਏ ਦੇਖੀ, ਤੂੰ ਜਿੰਦਾ ਲਾਏਂਗਾ?
ਉਹ ਜਿੰਦਾ ਕਾਹਨੂੰ ਲਾਊਂ, ਇਹ ਤਾਂ ਮੈਂ ਤੈਨੂੰ ਊਂ ਕਿਹਾ, ਇਹ ਤਾਂ ਚਿੜੀ ਨਹੀਂ ਫਰਕਦੀ। ਇਹ ਤਾਂ ਮੈਂ ਰੋਮਾਂਟਿਕ ਜਿਹਾ ਗਾਣਾ ਗਾਇਆ ਸੀ।
ਅੱਛਾ, ਇਹ ਰੋਮਾਂਟਿਕ ਸੀਗਾ?
ਹਾਂ, ਫਿਲਮਾਂ ਵਾਲਾ।
ਜੂਜੇ ਵਾਲਾ?
ਹਾਂ।
ਠੀਕ ਹੈ, ਚਲ ਪੱਚੀ ਸੌ ਰੁਪਏ ਤੇ ਦੇ ਦੇ।
ਉਹ ਤੂੰ ਵਿੱਚ ਰੰਗ 'ਚ ਭੰਗ ਕਿਉਂ ਪਾਉਣੀ ਹੁੰਦੀ ਆ? ਲੈ ਲਈ ਤੂੰ ਪੱਚੀ ਲੈ ਲਈ, ਤਿੰਨ ਲੈ ਲਈ।
ਫਿਰ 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 ਤੂੰ ਇੰਨਾ ਉੱਚੀ ਕਾਹਤੋਂ ਬੋਲਦਾ?
ਆ ਪਰ ਰੰਗ 'ਚ ਭੰਗ ਪਾਤਾ, ਸਾਰਾ ਰੋਮਾਂਟਿਕ ਮੂਡ ਗਾਲਤਾ।
ਤੇਰਾ ਤਾਂ ਹੋਈ ਰਹਿੰਦਾ ਰੋਮਾਂਟਿਕ ਮੂਡ। ਆ ਚੱਕ ਚਾਹ, ਨਾਲੇ ਕੱਪੜੇ ਸੁੱਕਣੇ ਪਾ ਕੇ ਆਈ ਸੀਗੀ, ਆਈ ਨਹੀਂ ਪਤਾ ਮੀਂਹ ਆ ਜੇ, ਦੇਖੀ ਸਾਰੇ ਕੱਪੜੇ ਭਿੱਜ ਜਾਣ ਇਹਦਾ ਪਿਓ ਤਾਂ।
ਧੁੱਪ ਤਾਂ ਅਗਰੀ ਦੀ ਨਿਕਲੀ ਪਈ ਐ।
ਕੋਈ ਪਤਾ ਨਹੀਂ ਹੁੰਦਾ ਰੱਬ ਦਾ, ਰੱਬ ਦੇ ਰੰਗਾਂ ਦਾ ਸੁਣਿਆ ਨਹੀਂ ਵੀ ਰੱਬ ਦੇ ਰੰਗਾਂ ਦਾ ਕੀ ਪਤਾ ਹੁੰਦਾ। ਚੱਲ ਮੈਂ ਜਾਂਦੀ ਆ, ਪੱਚੀ ਸੌ ਰੁਪਏ ਦੇ ਦੀ, ਮੈਂ ਹੱਥ ਨੇ ਆਉਂਗੀ ਨਾ ਰੋਟੀ ਬਣਾ ਕੇ ਜਾਊਂਗੀ, ਮੈਂ ਪੈਸੇ ਦੇ ਕੇ।
ਹੁਣ ਜਾਨੀ ਆ ਤੂੰ?
ਹਾਂ, ਹੱਥ ਨੇ ਆਉਂਗੀ ਮੈਂ। ਠੀਕ ਹੈ, ਚੰਗਾ।
ਛੱਡ ਪਰਾਂ ਯਾਰ, ਚਾਹ ਪੀਂਦੀ ਨਹੀਂ। ਪਾਣੀ ਤਾਂ ਨਹੀਂ ਦਿਖਾਇਆ?
ਬਾਈ ਯਾਰ ਬਣੀ।
ਕਿਵੇਂ?
ਤੂੰ ਇਹਨੂੰ ਫੜਨਾ ਸੀ, ਫੇਰ ਛਡਾ ਕੇ ਭੱਜਦੀ ਇਹ।
ਆ ਐਨ ਦੇਖੀ, ਹਾਏ ਵੇ ਤੂੰ ਤਾਂ ਸਰਪੰਚ ਹੋਰ ਹੀ ਕੁਝ ਲੱਗਾ ਕਰ।
ਨਾ ਮੈਂ ਕਹਿੰਦਾ ਬਾਈ ਤਾਂ ਦੇਖੀ, ਮੇਰਾ ਜੀ ਨਹੀਂ ਲੱਗਦਾ।
ਹਾਏ ਦੇਖੀ, ਐ ਕਾ ਤੂੰ ਕਰ।
ਨਾ ਨਾ, ਓਏ ਨਹੀਂ, ਉਹ ਨਹੀਂ, ਇਹ ਖੜੀ ਨਹੀਂ, ਇਹ ਬੈਠੀ ਆ ਤੇਰੇ ਕੋਲ, ਉਹਦੀ ਫੜਨੇ ਲੱਗ ਗਈ।
ਆ ਤੂੰ ਪਤਾ ਲੱਭੜ ਕੇ ਤੇ
ਚੱਲ।
ਉਹਦੀ ਜਦੋਂ ਬੈਠੀ ਆ ਨਾ, ਫੜਨੇ ਲੱਗ ਗਈ, ਉਦੋਂ ਭੱਜੂ ਇਹ।
ਇਹਨੂੰ ਕਿਹੜੇ ਖੰਜਰ ਖੁੰਜੇ ਲਾਏ ਤੇ?
ਦੇਖੀ, ਮੈਂ ਤਾਂ ਕੱਪੜੇ ਸੁੱਕਣੇ ਪਾ ਕੇ ਆਈ ਆ, ਨਾ ਕਰਿਆ ਕਰ।
ਹਾਂ ਹੈ।
ਚੱਲ।
ਹਾਂ ਚੱਲ, ਉੱਪਰ ਬੈਠ।
ਤੂੰ ਕਿਹੜੇ ਕੰਮ ਖੁੰਜੇ ਲੱਗੇ ਜਿਹੜੇ?
ਦੇਖ ਦੁਬਾਰੇ ਤੋਂ ਚੰਗਾ। ਪੱਚੀ ਸੌ ਰੁਪਇਆ। ਓਏ ਉਹ ਸੀਨ ਉਹੀ ਲਾਈ ਪਹਿਲਾਂ ਵਾਲਾ, ਪੱਚੀ ਸੌ ਤੋਂ ਲਾ, ਪਹਿਲਾਂ ਵਾਲਾ ਲਾਈ ਜਿਹੜਾ ਪਹਿਲਾਂ ਕੱਢਿਆ, ਜਦੋਂ ਮੈਂ ਰੰਗ 'ਚ ਭੰਗ ਨਹੀਂ ਕਹਿੰਦਾ ਸੀ, ਉਹ ਸੀਨ ਸਾਰਾ ਲਾਈ।
ਹਾਂ
ਰੰਗ ਭੰਗ ਤਾਂ ਠੀਕ ਹੈ।
ਹਾਂ, ਉਹੀ ਲਾਉ, ਇਹਦਾ ਕੰਟੀਨਿਊਟੀ ਵਾਸਤੇ ਰੱਖਿਆ ਮੈਂ।
ਚੱਲ।
ਚੱਲ। ਦੇਖੀ, ਪੱਚੀ ਸੌ ਰੁਪਏ ਤਾਂ ਦੇ ਦੇ।
ਆ ਤੂੰ ਨਾ ਰੰਗ 'ਚ ਭੰਗ ਪਾਉਣੋਂ ਹਟੀ।
ਰੰਗ ਚ ਭੰਗ ਮੈਂ ਕੀ ਪਾਤਾ? ਤੂੰ ਐ ਕਾਹਤੋਂ ਬੋਲਦਾ ਮੈਨੂੰ?
ਪਾ ਤਾਂ ਦਿੱਤਾ, ਗੱਲ ਤਾਂ ਰੋਮਾਂਟਿਕ ਚੱਲੀ ਜਾਂਦੀ ਸੀ, ਵਿੱਚ ਹੋਰ ਹੀ ਵਿੱਚ ਉੱਠ 'ਚ ਗਧਾ ਵਾੜਤਾ।
ਚੱਲ ਚੰਗਾ, ਉਹ ਕਹਿੰਦੀ ਸੀ ਮੈਂ ਹੁਣ ਜਾਵਾਂ ਤੇ ਸ਼ਾਮ ਨੂੰ ਨਾਲੇ ਪੱਚੀ ਸੌ ਰੁਪਏ ਦੇ ਦੀ ਚੰਗਾ, ਤੇ ਆ ਚਾਹ ਪੀ ਲਈ ਚੰਗਾ।
ਕਿੱਥੇ ਜਾਵੇਂ ਤੂੰ?
ਘਰੇ।
ਲੈ ਸ਼ਿੰਦਰੇ, ਮੇਰੀ ਗੱਲ ਸੁਣ, ਐ ਦੀਪੀ ਤੂੰ ਇੱਥੇ ਇਕੱਲੀ ਆ।
ਨਾ ਜਿੰਦਰ, ਜਿੰਦਰ ਦਾ ਨਾਮ ਕਾ
ਲੋ।
ਓਏ ਮੇਰੀ ਗੱਲ ਸੁਣੋ ਤੁਸੀਂ ਨਾ, ਉਹ ਤਾਂ ਚੱਲ ਕੋਈ ਨਾ, ਤੁਸੀਂ ਜਾਣਾ ਨਹੀਂ, ਪਹਿਲੀ ਫੜਨ ਲੱਗੀ ਫੇਰ ਭੱਜੂਏ, ਫੇਰ ਜਾਣ ਦੀ ਗੱਲ ਕਰਿਓ।
ਨਹੀਂ, ਇਹਨੇ ਜਾਣ ਕੇ। ਹਾਂ, ਉਹੀ ਤਾਂ ਗੱਲ ਹੈ, ਹਜੇ ਮੈਂ ਤੈਨੂੰ ਕਹੂੰ।
ਚੱਲ ਠੀਕ।
ਪਹਿਲੀ ਕਿ ਤੁਸੀਂ ਪਹਿਲਾਂ ਕਹਿੰਦੇ ਹੋ।
ਅੱਛਾ ਠੀਕ ਹੈ, ਤੂੰ ਮੇਰੇ ਹੱਥ ਉਹੀ ਛੇੜਨ ਜਿਹਾ ਲੱਗ ਰਹੀ ਚੰਗਾ ਹੱਥ।
ਪੱਚੀ ਨਾ ਤੂੰ ਕਹ ਪੱਚੀ ਸੌ ਤਾਂ ਦੇ ਦੇਂਗਾ?
ਹਾਂ ਹਾਂ, ਦੇ ਦੇ।
ਪੱਚੀ ਸੌ ਤਾਂ ਦੇ ਦੂੰਗਾ। ਮੈਂ ਕਹਿੰਦਾ ਸੀ ਮੈਂ ਤਾਂ ਆਹ ਕੀ ਕਰਦਾ, ਮੈਂ ਕਹਿੰਦਾ ਸੀ ਵੀ ਆ ਵੀ ਨਵੀਂ ਲੈ ਦਾ।
ਠੀਕ ਹੈ ਚੰਗਾ।
ਅੱਛਾ, ਘਬਰਾਹਟ ਜੀ ਕਰਨ ਲੱਗ।
ਠੀਕ ਹੈ, ਬਾਅਦ ਚ ਐਂ ਜੇ ਹੱਥ ਕਰ ਲਈ।
ਗਲਤ ਕਰਤਾ ਤੁਸੀਂ, ਗਲਤ।
ਦਾ ਰਖਵਾ ਕੇ ਵੀ ਤੂੰ ਮੇਰੇ ਮੱਲ ਕੇ। ਚੱਲ ਮੈਨੂੰ ਪੱਚੀ ਸੌ ਤਾਂ ਦੇਂਗਾ ਹਨਾ?
ਆਏ ਓਏ, ਉਹ ਤੂੰ ਰੰਗ 'ਚ ਭੰਗ ਪਾਉਣਾ ਹੁੰਦਾ ਮੌਕੇ ਤੇ।
ਮੌਕੇ ਤੇ ਹੁਣ ਨੂੰ ਮੈਂ ਰੰਗ ਚ ਭੰਗ ਕੀ ਪਾਤਾ?
ਲੈ ਚੱਲੀ ਤਾਂ ਰੋਮਾਂਟਿਕ ਕੰਮ ਜਾਂਦਾ ਸੀ, ਵਿੱਚ ਹੋਰ ਹੀ ਪੱਚੀ ਸੌ ਉੱਠ 'ਚ ਗਧਾ ਵਾੜਤਾ।
ਚੱਲ ਕੋਈ ਨਾ, ਦੇਖੀ ਤੂੰ ਅੱਜ ਨਾ ਮੇਰੇ ਘਰ ਵਾਲੇ ਵਰਗੀ ਪੱਗ ਬੰਨੀ ਫਿਰਦਾ ਜਾਵਾਂ।
ਹੈਂ?
ਹੂੰ, ਉਹ ਵੀ ਐਂ ਜੀ ਬੰਨ੍ਹਦਾ ਹੁੰਦਾ ਹੈਗਾ ਗੋਲ ਜੀ।
ਅੱਛਾ, ਉਹ ਤਾਂ ਨਹੀਂ ਦਿੰਦਾ ਤੈਨੂੰ?
ਹਾਂ। ਨਾ ਨਾ, ਜੋ ਦਿੰਦਾ ਹੁੰਦਾ ਫਿਰ ਨਾ, ਹੁਣ ਤਾਂ ਅਸੀਂ ਲੜੋ ਲੜਾਈ ਹੋ ਜਾਂਦੇ ਹੁੰਦੇ ਆ।
ਅੱਛਾ, ਆ ਦੇਖਾਂ।
ਹਾਂ ਤੇ ਕੀ ਦੇਖੇ?
ਮੈਂ ਕਹਿੰਦਾ ਸੀ ਵੀ ਆ ਵੀ ਨਵੀਂ ਲੈ ਦਾਂ ਤੈਨੂੰ।
ਅੱਛਾ ਸ਼ਾਂਪ, ਹਾਂ ਕੋਈ ਗੱਲ ਨਹੀਂ, ਪੈਸੇ ਦੇ ਦੀ, ਮੈਂ ਆਪੇ ਲਿਆਉਂਗੀ।
ਹਾਂ, ਅੱਜ ਦੇਖੀ ਆ ਵੀ ਨਹੀਂ ਹੈਗੀਆਂ ਤੇਰੇ ਤਾਂ ਚੂੜੀਆਂ।
ਹਾਏ ਦੇਖ, ਮੈਨੂੰ ਤਾਂ ਸਾਹ ਔਖੇ ਔਖੇ ਜਿਹੇ ਹੋਣ ਲੱਗ ਗਏ, ਘਬਰਾਹਟ ਹੋਣ ਲੱਗ ਗਈ, ਭੱਜੂਗੀ ਬਸ।
ਜਮਾ ਪੂਰਾ ਜਮਾ ਤਕੜਾ ਸੀਨ ਕਰਨਾ
ਨਾ ਓਏ, ਬਣ ਨਹੀਂ ਰਿਹਾ, ਜਮੀ ਨਹੀਂ ਬਣਿਆ, ਜਮੀ ਨਹੀਂ ਬਣਿਆ।
ਹੈ।
ਤੂੰ ਹੱਥ ਦਾ ਫੜਦਾ ਨਹੀਂਗਾ।
ਓਏ ਆ ਆ ਦੇ, ਮੈਂ ਇਹਨੂੰ ਕਰਕੇ
ਦੇਖ ਦੇ ਮੈਨੂੰ ਕਰਕੇ ਦਿਖਾ ਦੇ ਅੱਜ।
ਹੋਰ
ਆ ਤੈਨੂੰ ਇੱਧਰ ਦੇਖੀ।
ਉਹ ਮੈਨੂੰ ਕਰਕੇ ਦਿਖਾ ਦੇ।
ਆ ਡਰੀ ਜਾਂਦਾਗਾ।
ਆ ਅੱਛਾ।
ਤੂੰ ਇੰਜ ਫੜ, ਦੇਖੀ ਫਿਰ, ਦੇਖੀ।
ਉਹ ਮੈਨੂੰ ਉਹ ਡਰ ਜਰਾ।
ਚੱਲ ਦੇਖ, ਚੱਲ ਦੇਖ,
ਬਸ
ਨਹੀਂ, ਐ ਰੱਖ ਲੈ ਹੱਥ ਇਹ ਚੀਜ਼।
ਆ ਦੇਖ, ਦੇਖੀ, ਆਏ ਹੱਥ ਵੜਦਾ ਬਾਈ ਓਏ।
ਮੈਂ ਮੇਰੀ ਗੱਲ ਸੁਣ ਲੈ, ਸੱਚੀ ਨਾਲ ਸੌਣ ਲੱਗੇ ਮੈਂ ਤਾਂਹੀਓ ਦੂਰ ਰਹਿਣਾ,
ਮੈਂ ਸਿਰ ਪਾੜ ਦੂੰ, ਮਰ ਜਾ।
ਓਏ ਦੇਖ ਤਾਂ।
ਤਾਂ ਹੀ ਦੂਰ ਰਹਿਣਾ।
ਉਹ ਦੂਜੂ ਨਾ ਰਾਤ ਆ ਦੂਜੂ।
ਉਹਦੇ
ਹਾਂ ਠੀਕ ਹੈ ਠੀਕ ਹੈ ਠੀਕ ਹੈ।
ਆਏ
ਐ ਹੱਥ ਐ ਜੇ
ਓਏ ਜਾ ਇਥੋਂ, ਆਏ ਜਾਏ ਬਾਈ
ਦੇਖੀ
ਕਰਦੀ ਯਾਰ, ਤੂੰ ਕੰਮ ਕਰਨਾਗਾ।
ਓਏ।
ਟਿਉ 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 ਟਿਉ।
ਉਹ ਵਾਂਗੂ ਉਹਦੇ ਮੁੱਠੀ ਨਹੀਂ ਦੇਖੇ, ਸਾਹ ਜਿਹਾ ਔਖਾ ਹੋਣ ਲੱਗ ਗਿਆ, ਮੈਂ ਘਬਰਾਹਟ ਹੋਣ ਲੱਗ ਗਈ, ਕੱਪੜੇ ਬਲੱਡ ਵੀ ਘਟ ਗਿਆ, ਨਾਲੇ ਕੱਪੜੇ ਸੁੱਕਣੇ ਪਾਏ ਪਏ।
ਹਾਏ ਬਲੱਡ ਤਾਂ ਨਹੀਂ ਘਟ ਗਿਆ? ਡਾਕਟਰ ਨੂੰ ਫੋਨ ਕਰਾਂ? ਮੇਰੇ ਤਾਂ ਬਲੱਡ ਵੱਧ ਗਿਆ।
ਜੀ ਹੋਰ ਨਾ ਜੀ,
ਤੂੰ ਬਾਂਹ ਫੜੀ ਰੱਖੀ, ਤੂੰ ਬਾਂਹ ਫੜੀ ਰੱਖੀ।
ਉਹ ਜੀ ਹੋਰ ਹੋਰ ਇੱਕ ਮੇਰਾ ਵੀ ਕਰੀ
ਹਾਂ ਮੈਂ ਕਹੂੰਗੀ, ਦੇਖੀ ਮੇਰੇ ਤਾਂ ਜੀ ਜਾ ਹੋਰ ਹੋ ਜਾਂਦਾ।
ਨਾ ਜੀ।
ਹਾਏ ਜੀ ਤਾਂ ਮੇਰਾ ਵੀ, ਹਾਏ ਦੇਖੀ।
ਇੱਕ ਚੀਜ਼ ਕਰਾਂਗੇ ਬਾਬੇ ਸੀ।
ਬੋਤਾ।
ਚੱਲ
ਕਰ ਜਾ ਯਾਰ ਤੂੰ ਮੁੱਕ। ਦੇਖੀ ਤੂੰ ਹੁਣ ਮੈਨੂੰ ਪੱਚੀ ਸੌ ਤਾਂ ਦੇ ਦੇਂਗਾ?
ਦੁਬਾਰੇ
ਐਕਸ਼ਨ।
ਚਲ ਪੱਚੀ ਸੌ ਤਾਂ ਦੇ ਦੇਂਗਾ ਹੁਣ।
ਪਾਤਾ ਰੰਗ ਚ ਭੰਗ, ਵਧੀਆ ਰੋਮਾਂਟਿਕ ਮੂਡ ਚੱਲੀ ਜਾਂਦਾ। ਕੀ ਹੋ ਗਿਆ ਹੁਣ?
ਆਉ ਆਉ ਕਹਿੰਦਾ।
ਕੀ ਯਾਰ, ਸੀਨ ਕੱਢੋ ਯਾਰ, ਦੱਸ ਯਾਰ।
ਚੱਲ ਕੱਢ ਬਈ, ਆਪਾਂ ਸੀਨ ਕਰਨਾ।
ਚੱਲ
ਐਕਸ਼ਨ।
ਪੱਚੀ ਸੌ ਤਾਂ ਦੇ ਦੇਂਗਾ ਹੁਣ ਤੂੰ ਮੈਨੂੰ?
ਓਹੋ ਪਾਤਾ ਰੰਗ ਚ ਭੰਗ, ਰੋਮਾਂਟਿਕ ਮੂਡ ਸੀ, ਹੋਰ ਹੀ ਵਿੱਚ ਟੰਗ ਦੀ ਬਾਂਹ।
ਬਾਈ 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 ਬਾਈ, ਖੁਸ਼ ਜਾ ਰਿਹਾ ਚੰਗਾ।
ਦੇਖੀ ਤੂੰ ਹੁਣ ਮੈਨੂੰ ਪੱਚੀ ਸੌ ਤਾਂ ਦੇ ਦੇਂਗਾ ਨਾ?
ਪਾਤਾ ਰੰਗ ਚ ਭੰਗ, ਕਰਤਾ ਮੂਡ ਖਰਾਬ।
ਤੇਰਾ ਤਾਂ ਹੁੰਦਾ ਹੀ ਰਹਿੰਦਾ ਮੂਡ ਖਰਾਬ।
ਵਧੀਆ ਰੋਮਾਂਟਿਕ ਮੂਡ ਚੱਲੀ ਜਾਂਦਾ ਸੀ, ਵਿੱਚ ਹੋਰ ਹੀ ਉੱਠ ਚ ਗਧਾ ਵਾੜਤਾ।
ਪਰ ਐਵੇਂ ਮੈਂ ਥੋੜਾ ਨਾ ਹੁੰਦਾ ਵੀ ਸਾਰਾ ਦਿਨ ਹੀ ਰੋਮਾਂਟਿਕ ਰੋਮਾਂਟਿਕ ਰਹੋ। ਮੇਰੀ ਗੱਲ ਸੁਣ, ਪੱਚੀ ਸੌ ਰੁਪਏ ਦੇ ਦੀ, ਮੈਂ ਨਾਲ ਤਾਂ ਸੂਟ ਵੀ ਲਿਆਉਂਗੀ, ਫਿਰ ਹੱਥ ਨੂੰ ਹੋ ਜਾਊਗਾ।
ਆ ਦੇ ਦੂੰਗਾ, ਸੂਟ ਵੀ ਲਿਆ ਦੂੰਗਾ, ਪੈਸੇ ਵੀ ਲੈ ਲਈ।
ਠੀਕ ਆ ਚੰਗਾ, ਫਿਰ ਮੈਂ ਨੌ ਨੂੰ ਪਾਲਸਾਂ ਵੀ ਲੈ ਕੇ ਆਉਂਗੀ ਨਾ।
ਲਿਆਈ, ਕੋਈ ਗੱਲ ਨਹੀਂ।
ਹੂੰ ਤੇ ਚਾਹ ਵਧੀਆ ਲੱਗੀ?
ਬਾਹਲੀ ਮਿੱਠੀ ਹੈ।
ਹੱਥ ਫੜ ਲਾ, ਮੈਂ ਮੁੱਕੀ ਮਾਰੂ।
ਤੂੰ ਮੈਨੂੰ ਪੱਗ ਤਾਂ ਕਹਿ। ਚੱਲ ਇੱਥੋਂ ਇੱਥੋਂ ਕਹਿ ਕਹਿ ਚਾਹ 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 ਤੋਂ ਚਾਹ ਤੋਂ ਚਾਹ ਤੋਂ ਚਾਹ ਤੋਂ ਚਾਹ ਤੋਂ ਚਾਹ ਤੋਂ।
ਹੱਥ ਹੀ ਨਹੀਂ ਫੜਿਆ ਤੂੰ ਮੇਰਾ। ਚੱਲ ਯਾਰ।
ਚਾਹ ਕਿਵੇਂ ਬਣੀ ਹੈ?
ਆ ਗਲਤ ਆ ਯਾਰ, ਆ ਗਲਤ ਆ।
ਕਿਵੇਂ?
ਓਏ ਯਾਰ, ਬਾਹਲਾ ਗੰਦਾ ਸੀ।
ਹੈਂ?
ਇਹ ਤਾਂ ਬੇਕਾਰ ਬਈ।
ਫਿਰ ਤੁਸੀਂ ਆਪ ਹੀ ਕਹੀ ਜਾਂਦੇ ਹੋ। ਹਾਂ, ਹੋਰ ਕਿਵੇਂ ਕਿਹਾ ਸੀ?
ਯਾਰ ਅੱਜ ਇੱਕ
ਹੋਰ ਕਿਵੇਂ ਕਿਹਾ ਸੀ? ਇਹਨੇ ਗਲਤ ਕਿਹਾ।
ਅੱਛਾ ਚੱਲ ਮੈਂ
ਤੂੰ ਉੱਡ, ਛੜਾ ਕੇ ਉੱਡ ਜਾ। ਚੰਗਾ, ਮੈਂ ਘਰੇ ਜਾਨੀ ਆ।
ਚੱਲ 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 ਚੰਗਾ, ਕੱਪੜੇ ਸੁੱਕਣੇ ਪਾਏ ਪਏ ਚੱਲ।
ਗਲਤ ਆ ਨਾ ਯਾਰ।
ਇੱਥੇ ਬੈਠ ਰਹੇ।
ਮੈਂ ਕਿਹਾ ਜਮੀ ਦੇਖੀ ਵਕਤ ਲੱਗੀ ਜਾਂਦੀ ਹੈ।
ਉਹਨਾਂ ਨੂੰ ਚੌਲ ਪਾ ਕੇ ਲਿਆ।
ਚੱਲ।
ਚੱਲ।
ਆਪ ਹੀ ਕਰਾਇਆ ਤੁਸੀਂ ਭੈਣ ਦੀ, ਮੈਂ ਵਧੀਆ ਕਰੀ ਜਾਂਦੇ।
ਅੱਜ ਬੈਠਾ ਸੀ। ਚੱਲ ਤਾਂ ਕੰਮ ਕਰ।
ਥੋੜਾ ਜਿਹਾ ਫਨੀ ਚ।
ਹਾਏ, ਚੱਲ ਚੰਗਾ ਦੇਖੀ ਮੇਰੇ।
ਤਾਂ ਯਾਰ ਹੋਰ ਇੱਕ ਦਾ ਕੰਮ ਐ ਨਹੀਂ, ਉਹ ਸਿੰਪਲ ਛਡਾਉਣੇ ਛਡਾਉਣੇ ਹੁੰਦੇ ਆ।
ਚੱਲ ਚੰਗਾ ਦੇਖੀ, ਕੱਪੜੇ ਕੱਪੜੇ ਸੁੱਕਣੇ ਪਾਏ ਪਏ ਨੇ, ਉਹ ਗਿੱਲੇ ਹੋ ਜਾਣਗੇ, ਮੀਂਹ ਆ
ਚੰਗਾ।
ਇਹ ਗਿੱਟੀਆਂ ਪੱਟੀਆਂ ਨਹੀਂ ਆਉਂਦੀਆਂ ਹੁੰਦੀਆਂ।
ਨਹੀਂ, ਪੋਸਟ
ਕਹਿ ਯਾਰ, ਤੜਕੇ ਦਾ ਲੱਗਿਆ ਹੋਇਆ ਸੀ ਨਾ।
ਲਾ ਲਿਆ ਕਿਸੇ ਨੂੰ ਕੱਢ ਲੈ।